ਬਾਈ ਆਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸਵਾਗਤ ਆ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਆਂ ਬਈ ਫਫੜੇ ਭਾਈ, ਭਾਈ ਬਹਿਲੋ ਸਭ ਤੋਂ ਪਹਿਲੋਂ ਇਹਦੀ ਬਰਛੀ ਆ, ਪਿੰਡ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ। ਸਾਡੇ ਪਿੰਡੋਂ Bambiha bhai ਤੋਂ ਹਰ ਵਾਰੀ ਲੰਗਰ ਲੈ ਕੇ ਜਾਂਦੇ ਆ ਤੇ ਅੱਜ ਵਿਚਾਲੜਾ ਦਿਨ ਆ, ਕੱਲ੍ਹ ਨੂੰ ਭੋਗ ਪੈਣਾ ਤੇ ਅੱਜ ਅਸੀਂ ਜਾ ਰਹੇ ਆ। ਆ ਸਾਡੇ ਨਾਲ ਸਾਰੇ ਸੇਵਾਦਾਰ।
ਵਾਕਈ।
ਲਓ ਜੀ, Bambiha bhai ਦਾ ਐ ਨਾਂ ਚੱਲਦਾ, Bambiha bhai ਕਿਹਾ ਤੇ ਆ ਵੇਖ ਲਾ, ਆ ਨਾ ਮੂਹਰੇ ਆਉਣਾ ਹੁਣ ਵੇਖ ਲਈ।
ਠੰਡਾ ਪਰਲੇ ਪਾਸੇ।
ਨਾ ਡੰਡਾ ਮੂਹਰੇ। ਹਾਂ ਲਓ ਜੀ, ਬਠਿੰਡੇ ਪਹੁੰਚ ਗਏ ਆ ਤੇ ਬੰਦਿਆਂ ਦੇ ਭੁੱਖ ਲੱਗੀ ਆ ਵੀ ਇਹਨੂੰ ਬਾਹਲੀ ਵੀ ਲੱਗੀ ਹੋਈ ਆ।
ਐ ਲੱਗਿਆ ਕੰਜਰ।
ਐ ਕੇਲੇ ਖਾਣੇ ਆ।
ਖਾਣੇ ਵੀ ਸਬਜ਼ੀ ਮੰਡੀ ਦੇ ਵਿੱਚੋਂ ਨਵੇਂ ਲਿਆ ਕੇ ਸੱਜਰੇ ਜਮਾਂ।
ਹਾਂ, ਸੱਜਰੇ ਖਾਣੇ ਆ ਨੇ, ਰਾਹ 'ਚ ਪਏ ਸੀਗੇ ਬਹੁਤ ਭਰਨੇ ਆ।
ਤੋੜ ਕੇ।
ਹਿੰਦਰ ਆ ਕਹਿੰਦਾ ਯੂਪੀ ਚੋਂ ਗੁੜ ਲਿਆਉਣਾ ਲੈ।
ਕਹਿੰਦਾ ਨਹੀਂ। ਜਾ ਯਾਰ, ਉਹਨਾਂ ਨੇ ਅੱਗੇ ਤੋਂ।
ਹਾਂ ਹਾਂ ਅੱਗੇ ਤੋਂ ਬੱਲੇ, ਸਹੀ ਗੱਲ ਆ। ਹਾਂ, ਤੇ ਹੁਣ ਕਿਹੜਾ ਸਬਜ਼ੀ ਮੰਡੀ ਜਾਂਦੇ ਆ ਹੁਣ, ਤੇ ਸਬਜ਼ੀ ਮੰਡੀ ਚੋਂ ਕੇਲੇ ਲੈਣੇ ਆ। ਉਹ
ਦੇਖੋ।
ਦੇਖੋ, ਤੁਸੀਂ ਨਹੀਂ ਕਦੇ ਵੇਖੇ ਹੋਣੇ ਪਹਿਲਾਂ ਸਬਜ਼ੀ ਮੰਡੀ, ਤੁਸੀਂ ਨਹੀਂ ਵੇਖੀ ਹੋਣੀ।
ਸਹੀ ਗੱਲ ਆ, ਦਰਖਤਾਂ ਨਾਲ ਲੱਗੇ ਆ ਉਹ ਆਵੇ ਸੱਜਰੇ ਆ ਇੱਥੇ।
ਇਹਦੇ ਕੋਲ ਖੜ ਕੇ।
ਜਿੱਥੋਂ ਖੜ ਜਾ ਤੂੰ ਬਗੜ।
ਲਓ ਜੀ, ਕੇਲੇ ਲੈ ਲਏ। ਕਿੰਨੇ ਲੈ ਲਏ ਬਈ?
ਕਿੰਨੇ ਲੈ ਲਏ ਬਾਈ? ਕਿੰਨੇ ਲਏ ਬਾਈ? ਕਿੰਨੇ ਲਏ ਬਾਈ? ਕਿੰਨੇ ਲਏ ਬਾਈ? ਕਿੰਨੇ ਕਿੰਨੇ ਲਏ? ਦਰਜਨ ਹੋ ਗਏ, ਦਰਜਨ ਤੋਂ ਉੱਤੇ ਆ, ਦਰਜਨ ਤੋਂ ਉੱਤੇ।
ਦਰਜਨ ਤੋਂ ਉੱਤੇ ਆ ਜੀ। ਆ ਦੋ ਦਰਜਨ, ਦੋ ਦਰਜਨ ਕੇਲੇ ਆ ਤੇ ਹਿੰਦਰ ਨੂੰ ਪਤਾ ਨਹੀਂ ਕੀ ਹੋਈ ਜਾਂਦਾ, ਉਹਦਾ ਬਲੱਡ ਵਧਿਆ ਵਾਲਾ। ਨੂਣ ਘੋਲ ਕੇ ਪਿਆਉਣਾ ਪਊਗਾ ਇਹਨੂੰ।
ਖਵਾਓ ਵੀ ਨੂਨ ਨਾਲ ਕੇਲੇ ਵੀ ਲੈ।
ਹਾਂ ਲੈ।
ਕੀ ਆ ਯਾਰ, ਚੱਲ ਬੈਠ।
ਆਖੇ ਮੈਨੂੰ ਘਬਰਾਹਟ ਹੁੰਦੀ ਆ ਯਾਰ। ਲੈ।
ਲੈਨੇ ਆ।
ਉਹ ਮਿੱਠਾ ਭਾਲਦਾ ਫਿਰ ਨੂਨ ਭਾਲਦਾ।
ਹਾਂ, ਵੇਖ ਲਾ ਲੈ, ਉਹ ਕਹਿੰਦਾ ਘਬਰਾਹਟ ਹੁੰਦੀ ਆ। ਸਹੀ ਗੱਲ ਆ। ਕੀ ਮੰਗਦਾ ਬਈ? ਨੂਣ ਮੰਗੀ ਜਾਂਦਾ ਲੈ।
ਆਪੇ।
ਲਓ ਜੀ, ਕੇਲੇ ਖਾ ਲਏ ਦੋ ਦੋ। ਆ ਹਿੰਦਰ ਨੂੰ ਦੱਸੀ ਮਾੜਾ ਨਿੱਕ ਕੀ ਪ੍ਰੋਬਲਮ ਹੁਣ ਦੱਸਿਆ।
ਕੀ ਹੋ ਗਿਆ ਬਾਈ ਜੀ? ਬਲੱਡ ਵੱਧ ਗਿਆ। ਇਹ ਕਹਿੰਦਾ ਇੱਕ ਖਾਣਾ, ਮੈਂ ਵੀ ਜੇ ਖਾਣਾ ਤਾਂ ਫਿਰ ਦੋ ਖਾਣੀ ਹੋ ਗਈ ਮੋੜ ਤੇ।
ਗੁਰਮੁਖੀ ਚੌਂਕ ਆ ਗਏ ਬਠਿੰਡੇ ਦਾ, ਗੁਰਮੁਖੀ ਚੌਂਕ।
ਆ ਵੇ ਊੜਾ ਆੜਾ ਲਿਖਿਆ ਵਾ ਨਾ।
ਪਹਿਲਾਂ ਮਛਲੀ ਚੌਂਕ ਸੀ ਇਹ।
ਹਾਂ, ਹੁਣ ਸਹੀ ਚੌਂਕ ਬਣ
ਪਹਿਲਾਂ ਮੱਛੀ ਚੌਂਕ ਸੀਗਾ ਇਹ, ਪਰ ਹੁਣ ਇਹ ਬਣ ਗਿਆ ਗੁਰਮੁਖੀ ਚੌਂਕ। ਫੱਟੀ ਲਾ ਕੇ ਉਵੇਂ ਹੀ ਊੜਾ ਆੜਾ ਲਿਖਿਆ ਵਾ।
ਊੜਾ ਆੜਾ ਪੜ੍ਹਦੀ ਵਿੱਚ ਕੇ ਪੜ੍ਹਦੀ ਮਨ ਚਿੱਤ ਲਾ ਕੇ ਕਿਹਨੇ ਤੇਰੀ ਮੜੀ ਤਵੀਤੀ ਕਾਲਾ ਡੋਰੀਆ ਪਾ ਕੇ।
ਹਾਂ।
ਆਪਦੀ ਪਛਾਣ ਲਈ ਮਿੱਤਰੋ ਹਲਾਰਾ ਖਾ ਕੇ।
ਓਏ।
ਕੀ ਬਾਤ ਹੈ।
ਨਾ ਯਾਰ, ਗੱਲ ਇੰਦਰ ਵਾਲਾ।
ਲੋ ਜੀ, ਪੰਦਰਾਂ ਸੌ ਤੇਲ ਪਵਾਦਾ ਆ। ਹਿੰਦਰ ਕਹਿੰਦਾ ਲੈ ਸਤਾਰਾਂ ਲੀਟਰ ਤੇਲ ਪਿਆ, ਕਹਿੰਦਾ ਦਸ ਲੀਟਰ ਹੀ ਪਿਆ ਲੈ।
ਪਿਆ ਲੈ ਅਗੇ।
ਕੀ ਆ ਯਾਰ ਬਈ ਯਾਰ ਲੈ।
ਕੀ ਯਾਰ ਇੰਦਰ ਯਾਰ।
ਜੇ ਪਹਿਲਾਂ ਕਹਿੰਦੇ ਸੀ ਜੋਲੋ ਦਾ ਆ ਗਿਆ, ਅਸੀਂ ਕਹੇ ਅਸੀਂ ਕਹੇ ਜੀਓ ਦਾ ਪੰਪ ਆਊਗਾ, ਕਹਿੰਦਾ ਜੋਲੋ ਦਾ ਪੰਪ ਆਊਗਾ।
ਬਣਾਉਣੀ ਸੀਗੀ।
ਨਹੀਂ ਨਹੀਂ, ਇਹਦਾ ਅੱਗੇ ਨਹੀਂ ਮਾਣ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਵਾਹਿਗੁਰੂ ਜੀ।
ਕੇਲੇ ਨਾਲ ਜਾ ਲੈ ਕੇ।
ਲਓ ਜੀ, ਕੇਲੇ ਫੇਰ ਖੋਲ ਲਿਆ ਵੇ ਨਿੱਕਾ ਖਾਂਦਾ। ਉਹ ਨਿੱਕਾ ਕੇਲੇ ਹੀ ਖਾਈ ਜਾਂਦਾ ਯਾਰ, ਕੀ ਆ ਬਈ ਯਾਰ। ਆ ਹਿੰਦਰ ਕੀ ਆ ਹੁਣ ਹੋਇਆ ਨੀ ਚੱਤ ਠੀਕ ਇਹਦਾ ਹੈ?
ਨੂਣ ਭਾਲ।
ਨੂਣ ਫੇਰ ਭਾਲਦਾ ਲੈ। ਆਈਂ ਕਹਿੰਦਾ ਨੂਣ ਲਿਆਓ, ਨੂਣ ਲਿਆਓ।
ਐ ਛਿੱਲ ਕੇ ਦੇ ਦੇ
ਲਓ ਇਹ ਗਾਉਂ ਨੂੰ ਪਾ ਦੇ ਛਲਕੇ, ਅਸੀਂ ਕਾ ਕਾਹਨੂੰ ਐਵੇਂ ਸਿੱਟਨੇ ਆ, ਫਾਇਦਾ ਨਹੀਂ ਹੁੰਦਾ ਕੋਈ।
ਐ ਖਵਾ ਕੇ ਆਈ ਮੂੰਹ ਚੋਂ, ਮੂੰਹ ਚ ਬਾਈ ਬਣ ਕੇ ਆਏ ਆ ਵੀ ਠੀਕ ਆ।
ਆ ਖਵਾ ਦੀ ਇਹਨੂੰ। ਆ ਠੀਕ ਆ। ਦੇਖੋ ਕਾ ਐ ਹੁੰਦਾ, ਦੇਖੋ ਕਾ ਐ ਹੁੰਦਾ, ਦੇਖੋ ਕਾ ਐ ਹੁੰਦਾ। ਇਹ ਜਾਨਵਰਾਂ ਨਾਲ ਮੋਹ ਬਹੁਤ ਹੈ ਇਹਦਾ ਜੀ।
ਆਪ ਹੀ ਜਾਨਵਰ ਹੈ
ਇੱਥੇ ਰਾਤ ਦੇ ਸਾਈਡ ਦੇ
ਆਪ ਹੀ ਜਾਨਵਰਾਂ ਦਾ ਹੁਣ ਢੱਡ ਖਾਦੀ ਉਦੋਂ ਪਤਾ ਲੱਗੂ।
ਕਿਹੜਾ ਮਾਚਿਆ ਕਰਕੇ ਆਇਆ।
ਆ ਲੋ, ਉਹਦੀ ਮਾਸੀ ਦੀ ਕੁੜੀ ਵੀ ਆ ਗਈ ਜਾਵੇ ਨਾਲ ਹੀ।
ਲੈ ਹੱਥ ਪੂੰਝ ਲੈ ਇੰਦਰ।
ਆ ਓਏ, ਦੋਵੇਂ ਖਾਈ ਜਾਂਦੀਆਂ।
ਮਾਨਸੇ ਆ ਗਏ,
ਵੇ ਲੈਂਦੇ
ਮਾਨਸੇ, ਹਾਂਜੀ ਮਾਨਸੇ।
ਨੇੜੇ ਪਹੁੰਚਣ ਵਾਲੇ।
ਕੰਚਕਾਂ ਤੋਂ ਮੁੜੇ ਆਪਾਂ
ਨਹੀਂ ਨਹੀਂ, ਮਾਨਸੇ ਕੋ ਪਹੁੰਚਣ ਵਾਲੇ। ਹਾਂ,
ਮਾਨਸੇ ਨੂੰ ਪਹੁੰਚਣ ਵਾਲੇ, ਮਾਨਸੇ ਰੋਡ ਤੇ ਜਾ ਚੜ ਗਏ ਤੇ ਮਾਨਸਾ ਬਾਗ ਪਹੁੰਚਣ ਵਾਲੇ ਅਸੀਂ। ਟਾਈਮ ਹੋ ਗਿਆ ਬਾਈ ਜੀ ਸੱਤ ਵੱਜ ਕੇ ਅਠਾਰਾਂ ਮਿੰਟ।
ਇੱਥੇ ਜਹਾਜ਼ ਖੜਾ ਹੁੰਦਾ, ਉੱਥੇ ਆ ਗਏ। ਪਤਾ ਨਹੀਂ ਕਿਹੜਾ ਕਵਾੜ ਗਾ ਉਹ।
ਹਾਂ ਲੋ ਜੀ, ਬਸ ਆਪਾਂ ਪਹੁੰਚਣ ਵਾਲੇ ਆ। ਕਿਹੜਾ ਪਿੰਡ ਆ?
ਤਿੰਨ ਚਾਰ ਕਿਲੋਮੀਟਰ ਰਹਿ ਗਿਆ ਬਸ ਤੁਹਾਡੇ ਭਾਈ।
ਹਾਂ, ਤਿੰਨ ਚਾਰ ਕਿਲੋਮੀਟਰ ਰਹਿ ਗਿਆ ਬਾ। ਇੱਕ ਪਿੰਡ ਆਹ ਪਿੰਡ ਲੰਘ ਕੇ ਬਸ ਅਗਲਾ ਪਿੰਡ ਫਫੜੇ ਭਾਈ ਕਾਉਣਾ, ਫਿਰ ਉੱਥੇ ਜਾ ਕੇ ਬਸ ਆ ਪਹੁੰਚਣ ਵਾਲੇ ਆ। ਬਾ ਵੀ ਵੀਹ ਕੁ ਮਿੰਟ ਲੱਗਣਗੇ ਬਸ।
ਜਾ ਯਾਰ, ਧਰਤੀ ਨੂੰ ਨਮਸਕਾਰ ਕਰੋ।
ਵਾਹਿਗੁਰੂ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਗੱਡੀ ਇੱਥੇ ਲਾਤੀ ਕਿਰਾਂ, ਆਪਾਂ ਹੁਣ ਲੰਗਰ 'ਚ ਜਾਂਦੇ ਆ, ਫਿਰ ਵੇਖਾਂਗੇ, ਨਾਲੇ ਮੱਥਾ ਟੇਕਣਾ ਹਜੇ ਅਸੀਂ ਜਾ ਕੇ। ਤੇ ਕੇਰਾਂ ਹੁਣ ਲੰਗਰ 'ਚ ਜਾਂਦੇ ਆ, ਕੇਰਾਂ ਸਾਰੇ ਬੰਦੇ ਉਤਰੇ, ਗੱਡੀ ਕੇਰਾਂ ਇੱਥੇ ਲਾ ਦੀ, ਫਿਰ ਗੱਡੀ ਵੀ ਲਾਵਾਂਗੇ ਟਿਕਾਣੇ ਤੇ।
ਪਰਨੇ ਬੰਨ ਤੇ ਮੁੰਡਿਆਂ ਨੇ ਚੱਕ।
ਬਣਾ ਤੇ ਵਧ ਗਏ।
ਹੁਣ ਨਾਮ ਸ਼ਿਕਾਰ ਕਰਨ ਜਾਂਦੇ ਆ, ਮੱਥਾ ਟੇਕਣ ਜਾਂਦੇ ਆ ਜੀ। ਟੈਟਾਂ ਠੀਕ ਆ। ਆਹ ਬੰਦਾ ਕਿਵੇਂ ਆ ਸੁੱਖ?
ਆ ਗਵਾਚਾ
ਨਾਨਕੇ
ਠੀਕ ਆ?
ਕਿਵੇਂ ਸੋਗਾ ਲਾ ਡਰੀ ਜਾਂਦਾ ਨਾ ਲੈ,
ਆ ਕੰਮ
ਲੈ ਜਾ ਯਾਰ, ਇਹਦਾ ਵਲੌਗ ਤੇ ਠਰੀ ਜਾਂਦਾ।
ਉਹ ਵੀ ਡਰ ਗਿਆ ਲੈ। ਆ ਹਿੰਦਰ ਦਾ ਬਾਦ ਵਧਾ ਆਪਾਂ ਇੱਧਰ ਦਿਖਾ ਯਾਰ ਹਿੰਦਰ ਨੂੰ ਯਾਰ।
ਆਹ ਖੜੀ ਗੱਡੀ, ਆਹ ਪ੍ਰਸ਼ਾਦ ਕਰਾ ਲਿਆ ਜੀ, ਇੱਕ ਥਾਂ ਹੀ ਕਰਾ ਲਿਆ ਸਾਰਿਆਂ ਨੇ। ਮੱਥਾ ਟੇਕਣ ਜਾਂਦੇ ਆ ਇੱਧਰ ਸਰੋਵਰ 'ਚ ਜੀ, ਪੰਜ ਇਸ਼ਨਾਨਾ ਕਰਦੇ ਮੁੰਡੇ। ਆਹ ਗੁਰੂ ਘਰ ਆ ਗਿਆ ਇੱਧਰ, ਨਮਸਕਾਰ ਕਾਰਾਂ ਦੀ ਤੇ ਇੱਧਰ ਜਾਂਦੇ।
ਆਹ ਗੱਡਾ ਜਿਹੜਾ ਆਪਣੇ ਪਿੰਡ ਬਣਿਆ ਭਾਈ ਬਹਿਲੋ ਦਾ, ਉਵੇਂ ਹੀ ਗੱਡਾ ਇੱਥੇ ਬਣਿਆ।
ਹਾਂਜੀ, ਵਾਹਿਗੁਰੂ ਜੀ। ਮਿੱਟੀ ਕੱਢਣ ਆਏ ਆ ਜੀ ਇੱਧਰ।
ਵੀ ਜੀ ਭਾਈ
ਚਲੋ ਚਲ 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 ਚਲੋ।
ਆ ਜਾਓ ਮਹਾਰਾਜ।
ਇੱਧਰ ਘਰੇ ਆ ਗਏ ਆ ਜੀ ਗੱਡਾ ਦੇਖਣ ਬਾਬਾ ਜੀ ਦਾ, ਕਰਾਉਂਦੇ ਆ ਦਰਸ਼ਨ ਤੁਹਾਨੂੰ ਫਿਰ।
ਆਉਂਦਾ ਹੀ ਆ ਪੰਜ ਸੌ ਚਲਾ ਲਿਆ।
ਆ ਆ ਗਈ ਜੀ ਪਿੰਡ ਬੰਬੀਹਾ ਭਾਈ ਦਾ ਲੰਗਰ ਚੱਲੀ ਜਾਂਦਾ। ਚਾਹ ਨਾਲ ਜਲੇਬੀਆਂ,
ਸਾਡੇ ਬਲੌਗਰ ਵੀ ਪਹੁੰਚ ਚੁੱਕੇ ਨੇ। ਵੈਸੇ ਅਸੀਂ ਪਿੰਡ ਦੇ ਨੇ ਗਲਤੀ ਕਹਿੰਦੇ ਆ।
ਚਾਹ ਨਾਲ ਜਲੇਬੀਆਂ ਦੁਆਲੇ ਹੋ ਗਏ ਪਿੰਡ ਦੇ ਲੰਗਰ 'ਚ। ਆ ਸਾਡੇ ਸੇਵਾਦਾਰ ਪਿੰਡ ਦੇ ਕਿ ਨਿੱਕੀ ਹੋਣੀ ਆਉਣ ਸਾਰੀ ਸੇਵਾ ਕਰਨ, ਚਾਹ ਵੀ ਗਏ। ਲੰਗਰ ਸਾਡੇ ਪਿੰਡ ਦਾ। ਅੰਮ੍ਰਿਤਪਾਲ ਸਿੰਘ ਸੱਤ ਸੌ ਚੁਤਾਲੀ। ਕਿਵੇਂ ਔਰਤ ਸੇਵਾਦਾਰ ਪਿੰਡ ਬੰਬੀਹਾ ਭਾਈ ਚੱਲੀ ਜਾਂਦੇ ਲੰਗਰ ਹੈ। ਨਿੰਮਾ ਇਹੋ ਸੇਵਾ ਕਰੀ ਜਾਂਦਾ, ਜੁਟਿਆ ਪਿਆ ਫੁੱਲ ਸੇਵਾਦਾਰ ਸਾਡੇ ਪਿੰਡ ਦੇ ਆਏ ਟਰੀਟਰਾਂ ਤੇ ਆਏ ਵੇ ਮੁੰਡੇ, ਹੰਬੇ ਪਏ ਆ ਸੇਵਾ ਕਰ ਕਰ ਹਨਾ, ਹੰਬੇ ਪਏ ਆ ਜਿੱਦੇ ਦੇ ਆਏ ਆ ਮੇਰੇ ਸਾਡੇ ਟਰਾਲਿਆਂ 'ਚ ਨਹੀਂ ਉੱਠਦੇ। ਆਹਾ ਆ ਬਾਹਲਾ ਹੰਬੇ, ਮੈਂ ਸਾਲੇ ਡੱਕਾ ਨਹੀਂ ਤੋੜਿਆ ਕਹਿੰਦੇ। ਉਹ ਨਿੰਮੇ ਹਾਰ ਕੇ ਫੁੱਲ ਕਰੀ ਜਾਂਦੇ ਆ। ਹਾਂ, ਐਂਡ ਵਾਲੇ ਦਿਨ ਕਰਨਗੇ ਪਿੰਡ ਜਾ ਕੇ। ਲੈ ਗੱਲ ਆ ਕੋਈ। ਆਹ ਬੜਾ ਵਾਲੇ ਪਕੌੜੇ ਮੰਗਾ ਲਏ ਰਵੀ ਨੇ, ਔਖਾ ਨਾ ਹੋਈ ਜਾਈ ਬਾਅਦ ਚੋਂ ਕਿ ਸਵਾਲ ਹੀ ਨਹੀਂ ਪੈਦਾ। ਇਹਦੇ ਹੱਥ ਮੰਗਾਏ ਆ। ਆ ਹਿੰਦਰ ਵੇਖੋ ਬਾਹਲੀ ਤੇ ਉੱਠ ਗਿਆ, ਉਹ ਉਹਦੇ ਬੈਠਾ ਸੀਗਾ। ਨੌ ਵੱਜ ਕੇ ਇਕਵੰਜਾ ਮਿੰਟ ਹੋ ਗਏ, ਚੱਕੀਆਂ ਪਾਲੀਆਂ ਮੁੰਡਿਆਂ ਨੇ ਸਤਿਕਾਰ ਕਮੇਟੀ ਵਾਲੀਆਂ।
ਨਿੱਕੇ ਹੈਲੋ।
ਮੈਂ ਵੀ ਪਾਲੀ ਆਇਆ ਦਾ। ਵੇਖੋ ਜੀ ਅੱਜ ਦੇ ਨਾ ਮੁੰਡੇ। ਸੰਗਤ ਨੂੰ ਬੇਨਤੀ ਹੈ ਜੀ, ਪੰਜ ਸੱਤ ਮਿੰਟ ਲੰਗਰ ਬੰਦ ਆ। ਸਾਡੇ ਸੇਵਾਦਾਰ ਪੰਡਾਲ ਦੀ ਸਫਾਈ ਕਰੀ ਜਾਂਦੇ ਆ ਜੀ। ਸੰਗਤ ਨੂੰ ਬੇਨਤੀ ਹੈ, ਪੰਜ ਸੱਤ ਮਿੰਟਾਂ ਤੱਕ ਲੰਗਰ ਬੰਦ ਆ, ਪੰਜਾਂ ਸੱਤਾਂ ਮਿੰਟਾਂ ਤੱਕ ਪ੍ਰਸ਼ਾਦਾ ਚੱਲੇਗਾ ਜੀ।
ਧੰਨਵਾਦ ਕਰਦੇ ਆ ਪਿੰਡ ਬੰਬੀਹਾ ਭਾਈ ਦੇ ਸੇਵਾਦਾਰਾਂ ਦਾ, ਜੋ ਕੱਲ੍ਹ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਬੜੀ ਹੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਤਿਕਾਰ ਕਮੇਟੀ ਭਾਈ ਬਹਿਲੋ ਬਾਈ ਅਮਰਾਈ ਕਮੇਟੀ ਦੇ ਪਿੰਡ ਬੰਬੀਹਾ ਭਾਈ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਭਾਈ ਬਹਿਲੋ ਸਭ ਤੋਂ ਪਹਿਲੇ ਪਿੰਡ ਫਫੜੇ ਭਾਈ ਜਿਹੜਾ ਮਾਨਸਾ ਦੇ ਵਿੱਚ ਲੰਗਰ ਲਗਾਇਆ ਜਾਂਦਾ। ਬਹੁਤ ਬਹੁਤ ਧੰਨਵਾਦ ਹੈ ਜੀ ਪਿੰਡ ਦਾ।
ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਮਟਰ ਪਨੀਰ ਤੇ ਗਰਮਾ ਗਰਮ ਕੜੀ ਚੌਲ ਜ਼ਰੂਰ ਛਕ ਕੇ ਜਾਓ ਜੀ। ਨਾਲ ਜਲੇਬੀ। ਸੰਗਤ ਨੂੰ ਬੇਨਤੀ ਆ, ਸਿਰ ਢੱਕ ਕੇ ਤੇ ਜੋੜੇ ਸਾਈਡ ਤੇ ਉਤਾਰ ਕੇ ਜੀ। ਆ ਜਾਓ ਵੀਰ ਜੀ, ਆ ਜਾਓ।
ਗਰਮਾ ਗਰਮ ਪ੍ਰਸ਼ਾਦਾ ਵਾਹਿਗੁਰੂ।
ਚੱਲੀ ਜਾਂਦਾ ਲੰਗਰ, ਕਰਦੇ ਆ ਮੁੰਡੇ ਸੇਵਾ, ਵੇਖੋ ਕਿਉਂ।
ਆ ਜਾਓ ਗੁਰੂ।
ਕੜੀ ਚੌਲ ਗਰਮਾ ਗਰਮ ਜਲੇਬੀਆਂ।
ਅੱਜ ਕੇ ਛੱਤੀ ਮਿੰਟ ਹੋ ਗਏ। ਹੰਬ ਗਿਆ ਰਵੀ?
ਅੱਧੇ ਕ ਹੰਬ ਗਏ, ਅੱਧੇ ਕ ਰਹਿ ਗਏ।
ਅੱਧੇ ਕੁ ਹੰਬ ਗਏ। ਸੇਵਾ ਕਰਦੇ ਆ ਮੁੰਡੇ ਆਏ ਨੇ
ਚਾਹ ਪੀ ਕੇ ਸਰੀਰ ਕਰੜਾ ਕਰਦੇ ਆ ਫੇਰ
ਫੇਰ ਸੇਵਾ ਨੂੰ।
ਸੇਵਾਦਾਰਾਂ ਵਾਸਤੇ ਚਾਹ ਬਣਾ ਕੇ ਲਿਆਂਦੀ ਸਪੈਸ਼ਲ।
ਆ ਸਪੈਸ਼ਲ ਸੇਵਾਦਾਰਾਂ ਵਾਸਤੇ।
ਬਰਤਨ ਲੈ ਕੇ ਜਾਓ ਜੀ ਸੇਵਾਦਾਰਾਂ ਤੋਂ, ਬਰਤਨ ਲੈ ਕੇ ਜਾਓ, ਬਰਤਨ ਲੈ ਕੇ ਸੇਵਾਦਾਰਾਂ ਤੋਂ। ਪੰਗਤਾਂ ਦੇ ਵਿੱਚ ਕਿਸੇ ਨੂੰ ਕੋਈ ਵੀ ਬਰਤਨ ਨਹੀਂ ਮਿਲੇਗਾ ਬਾਈ। ਜੋੜੇ ਉਤਾਰ ਦਿਓ ਬਸ ਵਾਹਿਗੁਰੂ ਜੀ, ਜੋੜੇ ਉਤਾਰ ਦਿਓ, ਸਾਈਡਾਂ ਕੋਲੋਂ ਜੋੜੇ ਉਤਾਰ ਦਿਓ, ਸਾਈਡਾਂ ਕੋਲੋਂ ਜੋੜੇ ਉਤਾਰ ਦਿਓ। ਬਰਤਨ ਲੈ ਕੇ ਜਾਓ, ਹੌਲੀ ਹੌਲੀ ਲੰਘਿਆ ਕਰੋ, ਧੱਕਾ ਹਾਈ ਨਾ ਕਰੋ, ਜਿਵੇਂ ਜਿਵੇਂ ਜਗ੍ਹਾ ਬਣੀ ਜਾਂਦੀ। ਇਹ ਲੈ ਕੜੀ ਚੌਲ ਖਾਂਦੇ ਖਾਂਦੇ ਧੱਕਾ ਮੁੱਕੀ ਕਰਦੇ, ਪਾਸੇ ਤੋਂ ਨਿਕਲੇ ਮਹਿੰਗੇ ਖਾ ਲੈਣ ਕੜੀ ਚੌਲ। ਆਪੋ ਆਪਣੇ ਪਾਸਾਂ ਦਾ ਤੇ ਫੁੱਲਾਂ ਦਾ ਧਿਆਨ ਰੱਖਿਓ ਬਾਈ। ਆਜੋ ਆਜੋ ਬਾਈ, ਕੜੀ ਚੌਲ ਆ, ਮਟਰ ਪਨੀਰ ਆ, ਗਰਮਾ ਗਰਮ ਜਲੇਬੀ ਆ, ਠੰਡਾ ਠਾਰ ਜਾਲ ਆ ਵਾਹਿਗੁਰੂ। ਆਜੋ ਸੰਗਤ ਜੀ, ਆਜੋ ਆਜੋ ਵਾਹਿਗੁਰੂ ਆਜੋ। ਕੜੀ ਚੌਲ ਆ ਵੀਰੇ, ਕੜੀ ਚੌਲ ਆ, ਮਟਰ ਪਨੀਰ ਆ, ਕੜੀ ਚੌਲ ਆ, ਮਟਰ ਪਨੀਰ ਆ, ਗਰਮਾ ਗਰਮ ਜਲੇਬੀ ਆ ਵਾਹਿਗੁਰੂ।
ਆਹ ਦੇਖੋ, ਪੰਜਵੇਂ ਹਜ਼ਾਰ ਲੰਗਰ ਚ ਬਹਿ ਗਏ।
ਜੀ ਸੇਵਾਦਾਰਾਂ ਨੂੰ ਪਾਣੀ ਵਾਲੇ
ਆਹ ਪੰਜਵੇਂ ਹਜ਼ਾਰ ਲੰਗਰ ਆ ਇਹਦਾ। ਇੱਧਰ ਵੇਖ ਓਏ, ਲੈ।
ਮਹਿਕ ਦੀ ਸੇਵਾ ਨਹਾਣਾ।
ਜੋੜੇ ਸਾਈਡ ਤੇ ਲਾ ਕੇ ਆਓ, ਸਾਈਡ ਧਰ ਕੇ ਆਓ ਜੀ। ਬਰਤਨ ਆਪਦੇ ਲੈ ਕੇ ਜਾਓ ਜੀ, ਪੰਗਤਾਂ 'ਚ ਬੈਠੋ, ਲੰਗਰ ਛਕੋ, ਗੁਰੂ ਕਾ ਲੰਗਰ। ਤੇ ਹੁਣ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਕਿਸੇ ਨੂੰ ਲੰਗਰ ਦੇ ਪੰਡਾਲ ਦੇ ਵਿੱਚ ਨਾ ਐਂਟਰ ਕੀਤਾ ਜਾਵੇ, ਕਿਉਂਕਿ ਫਿਰ
ਰੋਟੀ ਵਾਸਤੇ ਬੁੜੀਆਂ ਲੈਣ ਗਏ ਸੀਗੇ ਜੀ।
ਵਾਸਤੇ ਬੰਦ ਹੋ ਜੀ,
ਇਧਰ ਲੰਗਰ ਬੰਦ ਕੀਤਾ ਦਸ ਮਿੰਟ ਵਾਸਤੇ, ਹੁਣੇ ਸਫਾਈ ਕਰਨੀ ਹੈ ਪੰਡਾਲ ਦੀ।
ਲੰਗਰ ਅੱਧੇ ਘੰਟੇ ਵਾਸਤੇ ਪ੍ਰਧਾਨ ਹੰਬਰ ਲੰਗਰ ਹਾਲ ਦੇ ਮੇਨ ਗੇਟ ਤੇ ਆਵੇ ਬਈ। ਸਤਿਕਾਰ ਕਮੇਟੀ ਦਾ ਪ੍ਰਧਾਨ ਆ ਜਿਹੜਾ ਹੰਬਰ ਬੰਬੀਹਾ ਭਾਈ ਤੋਂ।
ਸੇਵਾਦਾਰ ਕਰੀ ਜਾਂਦੇ ਜੀ ਪੰਡਾਲ ਦੀ ਸੇਵਾ, ਤੇ ਆਹ ਸੇਵਾਦਾਰ ਕਹਿੰਦੇ ਦਾਮ ਲੈਂਦੇ ਆ, ਫਿਰ ਵਰਤਾਵੇ ਸੀਗੇ। ਆਹ ਸੇਵਾਦਾਰ ਦਾਮ ਲਈ ਜਾਂਦੇ ਆ, ਉਹ ਵੀ ਜਿਹੜੇ ਖੜੇ ਆ, ਉਹ ਵੀ ਭਾਂਡਿਆਂ ਦੀ ਸੇਵਾ ਕਰੀ ਜਾਂਦਾ ਜੀ, ਅਸੀਂ ਵਰਤਾਈ ਜਾਂਦੇ ਸੀਗੇ। ਆਹ ਵੀਜ਼ਾ ਤੇ ਆਹ ਨਿੱਕਾ ਤੈਨੂੰ ਆਇਆ ਵੀ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਆ। ਆਹ ਵੀਜ਼ਾ
ਤੇ ਹੁਣ ਅਸੀਂ ਭਾਂਡੇ ਉੱਥੇ ਲੈ ਕੇ ਜਾਂਦੇ ਆ ਪੰਡਾਲ ਦੇ ਅੱਗੇ। ਲੰਗਰ ਬੰਦ ਆ ਜੀ ਪੰਜ ਕੁ ਮਿੰਟ ਵਾਸਤੇ। ਤੇ ਨਿੱਕਾ ਕਹਿੰਦਾ ਮੈਂ ਸੇਬ ਖਵਾ ਕੇ ਲਿਆਉਣਾ, ਪਤਾ ਨਹੀਂ ਖਵਾ ਕੇ ਲਿਆਊਗਾ ਕਿ ਨਾ। ਕੋਈ ਕਰਤੀ ਨਿੱਕੇ ਨੇ, ਕਹਿੰਦਾ ਸੇਬਾਂ ਦੀ ਤਾਂ ਰੇਹੜੀ ਚੱਕੀ ਗਈ। ਹੁਣ ਕਹਿੰਦਾ ਕਿਤਾਬਾਂ ਲੈਣੀਆਂ, ਕਿਤਾਬਾਂ ਵੇਖਦੇ ਆ। ਕਹਿੰਦਾ ਬੰਦਾ ਸਿੰਘ ਬਹਾਦਰ ਦੀ ਕਿਤਾਬ ਭਾਲਦਾ ਸੀ, ਉਹ ਮਿਲੀ ਨਹੀਂ ਇੱਥੋਂ। ਹੁਣ ਹੁਣ ਕਹਿੰਦਾ ਖਾਲੀ ਤਾਂ ਨਹੀਂ ਲੈ ਕੇ ਜਾਂਦਾ, ਮਿੱਠਾ ਪਾਣੀ ਪੀਓ। ਚਲਾਤਾ ਜੀ ਲੰਗਰ।
ਆਜੋ ਸੰਗਤ ਜੀ, ਆਜੋ, ਆ ਗਏ ਸਾਡੇ ਸੇਵਾਦਾਰ।
ਤੇ ਲੰਗਰ ਚ ਆਉਂਦੇ ਨਹੀਂ, ਥਾਲ ਫੜ ਲਿਆ, ਉਹ ਬਹਿ ਗਿਆ ਫੇਰ ਜਾ ਕੇ।
ਨੌਜਵਾਨ ਵੀਰ ਸਾਡੇ ਨਾਲ ਸੇਵਾ ਕਰਦੇ ਨੇ, ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਇੱਕ ਸਾਡੇ ਚਾਈਚਾਰਾ ਦਾ ਮੁੰਡਾ ਲਾਦੇ ਐ ਸਿਰ ਵਿੱਚ ਅੱਟਣ ਪੈ ਗਏ, ਸਿਰ ਵਿੱਚ ਅੱਟਣ ਪੈ ਗਏ, ਮੁਖ ਸੀਨਾ ਬੱਤੀ ਪਸ਼ੂ ਤੇਰਾ ਗੱਡਾ ਆਉਂਦੇ ਭਰਿਆ ਜਿਹੜਾ ਚਿੱਟੇ ਵਰਗਾ ਤੇਰਾ।
ਆ ਸ਼ਹਿਰ ਆਏ ਸੀਗੇ ਜੀ, ਕੰਮ ਥੋੜਾ ਜਿਹਾ ਪਨੀਰ ਜਿਹਾ ਲੈਣਾ ਸੀਗਾ ਤੇ ਹੋਰ ਥੋੜਾ ਜਿਹਾ ਸਮਾਨ ਜਿਹਾ ਲੈਣਾ ਸੀਗਾ। ਇੱਧਰ ਆਏ ਆ ਡੈਰੀ ਤੇ ਖੜਾ ਸਮਾਨ, ਪਨੀਰ ਆ ਤੇ ਮਟਰ ਆ ਜੀ, ਤੇ ਮਗਰ ਉਹ ਮੈਦੇ ਦਾ ਗੱਟਾ ਤੇ ਆਲੂ ਰਹਿ ਗਏ, ਤੇ ਬਸ ਆਲੂ ਰਹਿ ਗਏ ਮੈਨੂੰ ਲੱਗਦਾ ਲੈਣ ਵਾਲੇ। ਬਸ ਸਮਾਨ ਲੈ ਕੇ ਲੰਗਰ ਕੋਲੇ, ਤੇ ਉਹ ਵੇਖੋ ਰਸ਼ ਬਹੁਤ ਆ ਲੰਗਰ ਮੂਹਰੇ, ਸੰਗਤ ਬਹੁਤ ਆਈ ਖੜੀ ਆ। ਅੱਠ ਵੱਜ ਗਈ ਤੇ ਲੰਗਰ ਸਮਾਪਤ ਕਰਤਾ ਪਿੰਡ ਵਾਲਿਆਂ ਨੇ। ਲੰਗਰ ਸਮਾਪਤ ਅੱਠ ਵੱਜ ਗਏ, ਸੁਬਾਹ ਚਲਾਵਾਂਗੇ ਕਹਿੰਦੇ ਸੁਨੇਹਾ ਭੋਗ ਆ ਕੱਲ ਨੂੰ। ਸਾਡੇ ਪਿੰਡ ਦੇ ਸੇਵਾਦਾਰ ਆ ਗਏ ਮੁੰਡੇ, ਕੱਲ ਨੂੰ ਕੱਢਣਗੇ ਕਰਦ। ਸੇਵਾ ਕਰੇਗਾ ਰਿੰਪੇ ਕੱਲ ਨੂੰ? ਫੁੱਲ ਕਰੇਗਾ? ਨਹੀਂ ਕਰਦਾ। ਹੂੰ ਸਿਰਾ ਕਰਾਉਣਾ ਇਹਨਾਂ ਨੇ ਕੱਲ ਨੂੰ। ਸਾਢੇ ਅੱਠ ਹੋ ਗਏ ਜੀ, ਪ੍ਰਸ਼ਾਦਾ ਛਕਦੇ ਆ, ਫਿਰ ਇਸ਼ਨਾਨ ਕਰਕੇ ਆਵਾਂਗੇ।
ਨਾਲੇ ਤੁਸੀਂ ਉੱਠ ਨਹੀਂ ਗਏ ਸੀ ਓਏ?
ਸਤਿ ਇਸ਼ਨਾਨ ਕਰੀ ਜਾਂਦੇ ਮੁੰਡੇ।
ਜਕਾਰੇ ਜਾਵੇ, ਨਿਹਾਲ ਹੋ ਜਾਵੇ ਬਾਬਾ ਭਾਈ ਬਹਿਲੋ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਆ ਯਾਰ
ਇਸ਼ਨਾਨ ਕਰਕੇ ਮੁੰਡੇ ਆ ਗਏ ਲੰਗਰ ਹਾਲ ਚ ਆਪਣੇ ਚ, ਚਾਹ ਚੁ ਪੀਨੇ ਹੁਣ।
ਨਾ ਟੀ-ਸ਼ਰਟ ਸਹੀ ਪਾਈ ਆ।
ਚਾਹ ਪਾਣੀ ਮੁੰਡੇ ਨੇ ਦੁੱਧ ਚ ਪੱਤੀ ਹੈ।
ਨਾਲ ਲੈ ਚਗਾ, ਨਾਲ ਲੈ ਚਗਾ
ਕੀ ਹੈ ਨਾਲ? ਲੈਚੀਆਂ ਵਿੱਚ ਪਾਏਗਾ ਸੀ ਨਾਲ?
ਆਵੇ, ਨਾਲ ਜਲੇਬੀ ਬਾਬਾ,
ਹਾਂ, ਨਾਲ ਜਲੇਬੀ,
ਨਾਲ ਦਲੀ।
ਨਾਲ ਦਲੀਆ।
ਹਾਂ।
ਅਕਾਲ।
ਹਾਂ ਇੰਦਰ ਇੱਧਰ।
ਸਾਰੇ ਜਾਣੇ ਆ ਗਏ ਜੀ, ਚਾਹ ਪੀ ਕੇ ਇਸ਼ਨਾਨ ਕਰਕੇ ਤੇ ਪੈ ਗਏ ਸੇਵਾਦਾਰ। ਹੁਣ ਸੌਂਦੇ ਆ ਤੜਕੇ ਹਾਂ, ਟਾਈਮ ਨਾਲ ਉੱਠਣਾ ਤੜਕੇ।
ਹੁਣ ਨੀਂਦ ਆ ਜੂਗੀ ਘੰਟੇ ਕੁ ਤੱਕ ਸੌ ਜਾ।
ਇਸ ਨਾਲ ਹੀ ਕਰਦੇ ਵਲੌਗ ਦੀ ਸਮਾਪਤੀ।
ਕੱਲ ਨੂੰ ਭੋਗ ਆ ਜੀ ਸਾਲਾਨਾ ਬਰਸੀ ਦਾ, ਕੱਲ ਨੂੰ ਭਾਈ ਬਹਿਲੋ ਜੀ ਦੀ ਬਰਸੀ ਆ ਤੇ ਕੱਲ ਨੂੰ ਭੋਗ ਪੈਣਗੇ ਅਖੰਡ ਪਾਠਾਂ ਦੇ।
ਹਾਂਜੀ, ਸਾਰੇ ਪੈ ਗਏ, ਇਸ ਨਾਲ ਹੀ ਕਰਦੇ ਵਲੌਗ ਦੀ।
ਆਹ ਪਿਆ ਪਿਆ ਹੀ ਉੱਠ ਖੜਾ ਲੈ।
ਹਾਂ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਐਂਡ ਗੱਲਬਾਤ।